ਲੁਧਿਆਣਾ ਦੇ ਦਮੂਰੀਆ ਪੁਲ ਨਜ਼ਦੀਕ ਕਪੂਰ ਹਸਪਤਾਲ ਵਾਲੀ ਰੋਡ ਤੇ ਇੱਕ ਤੇਜ਼ ਰਫ਼ਤਾਰ ਗੱਡੀ ਨੇ ਅਜਿਹਾ ਕਹਿਰ ਮਚਾਇਆ ਕਿ ਦੁਕਾਨਾਂ ਵਿੱਚ ਬੈਠੇ ਲੋਕਾਂ ਦੇ ਵੀ ਰੌਂਗਟੇ ਖੜੇ ਕਰ ਦਿੱਤੇ ਤੇ ਫਟਾਫਟ ਦੁਕਾਨਾਂ ਚੋਂ ਬਾਹਰ ਨਿਕਲੇ। ਅਤੇ ਜੇਕਰ ਸੀਸੀਟੀਵੀ ਵੀਡੀਓ ਤੁਸੀਂ ਵੀ ਦੇਖ ਲਈ ਤਾਂ ਇਸ ਸੀਨ ਨੂੰ ਦੇਖ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ। ਆਖਰ ਕੀ ਹੈ ਮਾਮਲਾ, ਉਹ ਵੀ ਤੁਹਾਨੂੰ ਦੱਸ ਦਾਂਗੇ। ਸਭ ਤੋਂ ਪਹਿਲਾਂ ਸੀਸੀਟੀਵੀ ਤਸਵੀਰਾਂ ਦੇ ਉੱਤੇ ਨਜ਼ਰ ਮਾਰਦੇ ਹਾਂ। ਸੋ ਦੱਸ ਦਈਏ ਕਿ ਇੱਕ ਤੇਜ਼ ਰਫ਼ਤਾਰ ਗੱਡੀ ਦਾ ਕਹਿਰ ਦੇਖਣ ਨੂੰ ਮਿਲਿਆ। ਗੱਡੀ ਚਾਲਕ ਨੇ ਮੋੜ ਕੱਟਦੇ ਸਮੇਂ ਜਿੱਥੇ ਕਈ ਵਾਹਨਾਂ ਨੂੰ ਟੱਕਰ ਮਾਰੀ, ਉੱਥੇ ਇੱਕ ਘਰ ਦੇ ਨਾਲ ਇਹ ਗੱਡੀ ਜਾ ਟਕਰਾਈ, ਜਿਸ ਕਾਰਨ ਲੋਕਾਂ ਦੇ ਵਾਹਨਾਂ ਦਾ ਕਾਫੀ ਨੁਕਸਾਨ ਹੋਇਆ। ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾਅ ਹੋਇਆ। ਉਧਰ ਇਹ ਸਾਰੇ ਵਾਕਿਏ ਦੀ ਸੀਸੀਟੀਵੀ ਫੁਟੇਜ ਤੁਸੀਂ ਦੇਖ ਹੀ ਲਈ ਹੈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਇਸ ਸੰਬੰਧੀ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ। ਦੱਸਿਆ ਕਿ ਗੱਡੀ ਚਾਲਕ 55 ਸਾਲਾਂ ਦਾ ਵਿਅਕਤੀ ਸੀ, ਜੋ ਕਿ ਆਪਣੇ ਆਪ ਨੂੰ ਮੈਂਟਲੀ ਅਪਸੈਟ ਵੀ ਦੱਸ ਰਿਹਾ ਸੀ।
ਇਹ ਸਰ ਬਹੁਤ ਤੇਜ਼ ਗੱਡੀ ਆਈ ਆ 70 80 ਦੀ ਸਪੀਡ ਦੇ ਵਿੱਚ।
ਅੱਛਾ ਜੀ।
ਉਦੋਂ ਐਕਟਿਵਾ ਤੇ ਮੋਟਰਸਾਈਕਲ ਘਸੀਟ ਕੇ ਅੱਗੇ ਲਿਆਂਦੇ ਆ।
ਅੱਛਾ ਜੀ।
ਬਹੁਤ ਤੇਜ਼ ਨਾਲ ਲਿਆ ਕੇ ਨਾਲ ਖੰਭੇ 'ਚ ਲਿਆ ਕੇ ਮਾਰਿਆ।
ਅੱਛਾ।
ਤਿੰਨ ਐਕਟਿਵਾ ਨੇ, ਇੱਕ ਆਪਣਾ ਮੋਟਰਸਾਈਕਲ ਹੈ, ਇੱਕ ਸਾਈਕਲ ਹੈ। ਇਹਨਾਂ ਨੇ ਸਾਰਾ ਤੋੜ ਭੰਨ ਕਰ ਦਿੱਤੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ ਕੋਈ, ਬਚਾਅ ਹੋ ਗਿਆ ਉਸ ਚੀਜ਼ ਨਾਲ।
ਬਚਾਅ ਹੋ ਗਿਆ।
ਹਾਂਜੀ।
ਕਹਿੰਦੇ ਸ਼ਟਰ ਦੇ ਅੰਦਰ ਵੀ ਗੱਡੀ ਵਾਰ
ਸ਼ਟਰ 'ਚ ਬਾੜੇ, ਉਹ ਮੋਟਰਸਾਈਕਲ ਨਾਲ ਹੀ ਘੁੰਮ ਗਈ ਗੱਡੀ, ਨਹੀਂ ਤਾਂ ਉਹ ਕੰਮ ਹੋ ਜਾਣਾ ਸੀ, ਅੰਦਰ ਹੀ ਜਾਣੀ ਸੀ ਗੱਡੀ, ਅੰਦਰ ਹੀ ਚੱਲ ਜਾਣੀ।
ਅੰਦਰ ਹੀ ਚੱਲ ਜਾਣੀ ਦੁਕਾਨ।
ਹਾਂਜੀ, ਦੁਕਾਨ ਦੇ ਅੰਦਰ ਹੀ ਜਾਣੀ, ਅੰਦਰ ਜਾਣ ਨਾਲ ਹਮਲਾ ਹੋ ਹੀ ਜਾਣਾ ਸੀ।
ਤੇ ਇੰਨੀ ਇਹ ਜਿਹੜਾ ਏਰੀਆ ਹੈ ਕੋਈ ਐਡਾ ਖੁੱਲਾ ਡੁੱਲਾ ਨਹੀਂ, ਟਾਈਟ ਹੈ, ਐਡੀ ਤੇਜ਼ ਤੇਜ਼ ਸਪੀਡ ਤੇ ਗੱਡੀ?
ਹਾਂਜੀ ਹਾਂਜੀ, ਟਾਈਟ ਆ ਜੀ। ਇਹ ਤੇਜ਼ ਸਪੀਡ 'ਚ ਸੀਗੀ ਜੀ, ਹਾਂਜੀ, ਇਹ ਤੇ ਹੌਲੀ ਆਉਣਾ ਚਾਹੀਦਾ।
ਤੇ ਗੱਡੀ 'ਚ ਬੰਦਾ ਇੱਕੋ ਹੀ ਸੀਗਾ ਜੀ?
ਇੱਕੋ ਬੰਦਾ ਸੀਗਾ ਜੀ। ਉਹ ਕਹਿੰਦੇ ਸਾਹਿਬ ਵੀ ਟੈਨਸ਼ਨ 'ਚ ਸੀਗੇ। ਟੈਨਸ਼ਨ ਕਾਹਦੀ, ਨਸ਼ਾ ਹੀ ਆ ਉਹਨਾਂ ਦਾ।
ਅੱਛਾ, ਕਹਿੰਦਾ ਟੈਨਸ਼ਨ 'ਚ।
ਟੈਨਸ਼ਨ ਕੋਈ ਨਹੀਂ ਹੈਗੀ, ਨਸ਼ਾ ਹੈ। ਉਹ ਗੱਲਾਂ ਬਣਾਈਆਂ ਗਈਆਂ ਨੇ।
ਠੀਕ ਹੈ।
ਠੀਕ ਹੈ ਜੀ, ਨਸ਼ਾ ਹੀ ਆ, ਨਸ਼ੇ ਨਾਲ ਉਹਨੇ ਕੰਮ ਕੀਤਾ। ਅਸੀਂ ਤਾਂ ਕਹਿੰਦੇ ਸਾਡਾ ਹਰਜਾਨਾ ਦਿੱਤਾ ਜਾਵੇ ਤਾਂ ਅਸੀਂ ਕੋਈ ਇਹੋ ਜਿਹੀ ਗੱਲ ਨਹੀਂ, ਫਿਰ ਨਹੀਂ ਤਾਂ ਸਾਨੂੰ ਅੱਗੇ ਜਾਣਾ ਹੀ ਪਏਗਾ ਜਿਸ ਤਰ੍ਹਾਂ ਵੀ ਹੋਊਗਾ।
ਠੀਕ ਹੈ।
ਹਾਂਜੀ, ਥਾਣੇ 'ਚ ਭੇਜਤਾ, ਥਾਣੇ 'ਚ।
ਖੈਰ ਦੱਸ ਦਈਏ ਕਿ ਜਿਨ੍ਹਾਂ ਲੋਕਾਂ ਦੇ ਵਾਹਨਾਂ ਦਾ ਨੁਕਸਾਨ ਹੋਇਆ, ਹੁਣ ਉਹ ਮੁਆਵਜ਼ੇ ਦੀ ਮੰਗ ਕਰ ਰਹੇ ਨੇ ਕਿ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਅਤੇ ਜਿੰਨਾ ਵੀ ਨੁਕਸਾਨ ਹੋਇਆ ਉਸ ਦੀ ਭਰਪਾਈ ਕੀਤੀ ਜਾਵੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।